ਮਕਸੂਦਪੁਰ ਨੇੜੇ ਵਾਪਰੇ ਸੜਕ ਹਾਦਸੇ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਦੀ ਹੋਈ ਮੌਤ। ਨਡਾਲਾ ਬੇਗੋਵਾਲ ਰੋਡ ਤੇ ਪਿੰਡ ਮਕਸੂਦਪੁਰ ਨੇੜੇ ਆਮੋ ਸਾਹਮੋ ਸਾਹਮਣੇ ਆ ਰਹੀਆਂ ਦੋ ਕਾਰਾਂ ਦਰਮਿਆਨ ਹਾਦਸਾ ਵਾਪਰੇ ਜਾਣ ਦੌਰਾਨ ਬੇਗੋਵਾਲ ਤੋਂ ਨਡਾਲਾ ਜਾ ਰਹੀ ਕਾਰ ਵਿੱਚ ਕਲੀਨਰ ਸਾਈਡ ਤੇ ਬੈਠੇ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਗਈ, ਜਦ ਕਿ ਉਕਤ ਕਾਰ ਦੇ ਡਰਾਈਵਰ ਦੇ ਪਿਛਲੀ ਸੀਟ ਤੇ ਬੈਠੇ ਡਰਾਈਵਰ ਅਤੇ ਪਿਛਲੀ ਸੀਟ ਤੇ ਬੈਠੇ ਪ੍ਰਵਾਸੀ ਮਜ਼ਦੂਰ ਜ਼ਖਮੀ ਹੋ ਗਏ। ਇਸ ਸੰਬੰਧੀ ਹਾਦਸੇ 'ਚ ਜ਼ਖਮੀ ਹੋਏ ਪ੍ਰਵਾਸੀ ਮਜ਼ਦੂਰ ਗੋਲੂ ਪੁੱਤਰ ਪ੍ਰਮੋਦ ਸਾਹ ਵਾਸੀ ਮੰਗੇਰ ਅ, ਵਾਸੀ ਨਡਾਲਾ ਨੇ ਦੱਸਿਆ ਕਿ ਉਹ ਆਪਣੇ ਮਾਮੇ ਰਵੀ ਦੇ ਨਾਲ ਅਲਮੂਨੀਅਮ ਦਾ ਕੰਮ ਕਰਦੇ ਸੁਰਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਦੇ ਨਾਲ ਉਹਨਾਂ ਦੀ ਗੱਡੀ 'ਚ ਬੈਠ ਕੇ ਨੰਗਲ ਬਾਣਾ ਤੇ ਹੋਰ ਪਿੰਡਾਂ 'ਚ ਪੱਥਰ ਲਗਾਉਣ ਦਾ ਕੰਮ ਦੇਖ ਕੇ ਜਦੋਂ ਵਾਪਸ ਨਡਾਲੇ ਆ ਰਹੇ ਸੀ ਤੇ ਦੁਪਹਿਰ ਤਿੰਨ ਕੁ ਵਜੇ ਜਦੋਂ ਅੱਡਾ ਮਕਸੂਦਪੁਰ ਮਕਸੂਦਪੁਰ ਕੋਲ ਪੁੱਜੇ ਤਾਂ ਸਾਹਮਣੇ ਨਡਾਲਾ ਵੱਲੋਂ ਆ ਰਹੀ ਕਾਰ ਨੂੰ ਬਚਾਉਂਦੇ ਹੋਏ ਸਾਡੀ ਜਿਹੜੀ ਕਾਰ ਆ ਸੜਕ ਤੋਂ ਹੇਠਾਂ ਉੱਤਰ ਕੇ ਦਰਖਤ 'ਚ ਵੱਜ ਗਈ, ਜਿਸ ਕਾਰਨ ਕਾਰ 'ਚ ਕਲੀਨਰ ਵਾਲੀ ਸਾਈਡ ਤੇ ਬੈਠੇ ਮੇਰੇ ਮਾਮੇ ਦੀ ਮੌਤ ਹੋ ਗਈ। ਉਧਰ ਹਾਦਸੇ ਵਾਲੀ ਜਗ੍ਹਾ ਤੇ ਪੁੱਜੇ ਸੜਕ ਸੁਰੱਖਿਆ ਫੋਰਸ ਦਸਤੇ 'ਚ ਤੈਨਾਤ ਐਸਆਈ ਬਲਜਿੰਦਰ ਸਿੰਘ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋਈ ਹੈ, ਜਦਕਿ ਕਾਰ ਦੇ ਡਰਾਈਵਰ ਸੁਰਿੰਦਰ ਸਿੰਘ ਵਾਸੀ ਅ, ਤੇ ਪਿੱਛੇ ਬੈਠੇ ਜਿਹੜੇ ਆ ਪ੍ਰਵਾਸੀ ਮਜ਼ਦੂਰ ਦੀ ਗੋਲੂ ਨੂੰ ਇਲਾਜ ਲਈ ਵੱਖ-ਵੱਖ ਹਸਪਤਾਲਾਂ 'ਚ ਲਿਜਾਇਆ ਗਿਆ। ਉਧਰ ਮਾਮਲੇ ਦੀ ਜਾਂਚ ਕਰ ਰਹੀ ਐਸਆਈ ਬਖਸ਼ੀਸ਼ ਸਿੰਘ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਨਡਾਲਾ ਦੀ ਮੋਰਚਰੀ 'ਚ ਰਖਵਾਇਆ ਤੇ ਹਾਦਸੇ ਦੀ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਹੈ।
तो भैया, कै- कैसे हुआ जी एक्सीडेंट?
ਉਹ ਸਾਹਮਣੇ ਤੋਂ ਗੱਡੀ ਆਉਂਦੀ, ਉਹਨਾਂ ਨੂੰ ਬਚਾਇਆ ਨਾ, ਇੱਧਰੋਂ ਕੱਚੀ ਸੜਕ ਉਤਰ ਗਈ ਥੱਲੇ, ਸਾਹਮਣੇ ਗੱਜ ਤੇ ਜਾ ਕੇ ਲੱਗਾ, ਇੱਥੇ ਸਾਨੂੰ ਚੋਟ ਲੱਗਿਆ, ਆਪ ਬਾਹਰ ਨਹੀਂ ਉਤਰਦਾ।
ਮਾਮੂ।
मामू और कौन?
ਮਾਮਾ ਬੁੱਢਾ ਹੋ ਗਿਆ।
ठीक है।
ਗੱਡੀ 'ਚ कितने आदमी थे?
और कौन था गाड़ी में?
ਆਦਮੀ ਥਾ ਗੱਡੀ 'ਚ, ਇੱਕ ਡਰਾਈਵਰ ਹੀ ਤੇ ਦੂਜਾ ਮੇਰਾ ਮਾਮਾ ਅੱਗੇ ਬੈਠਾ ਸੀ ਤੇ ਤੀਜਾ ਮੈਂ ਹੀ ਵਿਚਕਾਰੇ ਬੈਠਾ ਸੀ।
ਮਾਮਾ। ਡਰਾਈਵਰ ਦਾ ਨਾਮ? ਡਰਾਈਵਰ ਕੌਣ ਸਾ?
ਡਰਾਈਵਰ ਦਾ ਨਾਂ ਨਹੀਂ ਪਤਾ, ਉਹ ਭਾਜੀ ਦੂਜਾ।
ठीक ठीक।
ਹਾਂ।
ठीक ठीक, जानकारी।
ਹੁਣੇ ਆ ਥੋੜਾ ਸਮਾਂ ਪਹਿਲਾਂ ਹੋਇਆ ਇੱਥੇ ਤਲਵੰਡੀ ਕੂਕੇ ਦੇ ਲੱਗ ਜਾਗੇ ਕਿਤੇ, ਤੇ ਤਿੰਨ ਜਾਣੇ ਸੀ ਕਿਤੇ ਕਾਰ ਦੇ ਵਿੱਚ ਸਨ ਤੇ ਉਹਦੇ ਵਿੱਚ ਰਵੀ ਕੁਮਾਰ ਜਿਹੜੀ ਉਹਦੇ ਤੇ ਜ਼ਿਆਦਾ ਸੱਟ ਲੱਗ ਗਈ, ਇਹਦੇ ਛਾਤੀ ਦੇ ਪਸਲੀਆਂ ਟੁੱਟ ਕੇ ਅੰਦਰ ਨੂੰ ਚਲਾ ਗਈਆਂ, ਉਹਦੀ ਡੈਥ ਹੋ ਗਈ ਮੌਕੇ ਤੇ। ਦੇਖ ਲਿਆ ਮੈਂ, ਹੈ ਨਹੀਂ ਸੀ ਕੁਛ। ਤੇ ਦੋ ਮੁੰਡੇ ਸੁਰਿੰਦਰ ਸਿੰਘ ਨਡਾਲੇ ਦਾ ਤੇ ਇੱਕ ਗੋਲੂ, ਉਹ ਵੀ ਭਈਆ ਸੀ ਤੇ ਉਹ ਠੀਕ ਹੈ, ਦੋਵੇਂ ਠੀਕ ਨੇ। ਇੱਕ ਨੂੰ ਤੇ ਉਹਦਾ ਸ਼ਹਿਰ ਲੈ ਗਏ ਨੇ ਤੇ ਇਦਾਂ ਅਚਨਚੇਤ ਹੋਇਆ। ਉਦਾਂ ਕੋਈ ਡੂੰਘੀਆਂ ਸੱਟਾਂ ਨਹੀਂ ਹੈਗੀਆਂ, ਇਹ ਰਗੜਾਂ ਰੂੜਾਂ ਹੀ ਨੇ ਮਾੜੀ ਮੋਟੀਆਂ ਇਹਨਾਂ ਨੇ ਇਹਨਾਂ ਦੋਵਾਂ ਦੇ।
ठीक।
ਤੇ ਤਾਂ ਐਕਸੀਡੈਂਟ ਜ਼ਬਰਦਸਤ ਹੋਇਆ, ਜਿਹਦੇ ਕਰਕੇ ਫਿਰ ਉਹਦੇ ਜਿਹੜੀ ਸਡਨ ਉੱਥੇ ਹੀ ਮਤਲਬ ਡੈਥ ਹੋ ਗਈ ਮੌਕੇ ਤੇ ਹੀ ਲੱਗਦੀ, ਕਿਉਂਕਿ ਇੱਥੇ ਆਉਂਦਿਆਂ ਤੇ ਉਹਦੇ ਪਿਊਪਲ ਡਾਇਲੇਟ ਹੋਏ ਸੀ ਅੱਖਾਂ ਦੇ, ਉੱਥੋਂ ਲੱਗਦਾ ਸੀ ਪੰਦਰਾਂ ਵੀਹ ਮਿੰਟ ਹੋ ਚੁੱਕੇ ਉਹਦੀ ਮੌਤ ਨੂੰ।
ਓਕੇ।